ਫੈਕਟਰੀ ਦੀਆਂ, ਧਾਗਾ ਮਿਲ ਦੀਆਂ ਜਿਹੜੀਆਂ ਧਾਗਾ ਫੈਕਟਰੀ ਖੁੱਲੀ ਹੋਈ ਸੀ, 10 ਮਿੰਟ ਦਾ ਸਮਾਂ ਲੈਣ ਦੇ ਬਾਵਜੂਦ ਵੀ ਜਿਹੜੀ ਆ ਫੈਕਟਰੀ ਖੁੱਲੀ ਹੋਈ ਸੀ, ਉਸ ਨੂੰ ਜਿਹੜਾ ਬੰਦ ਕਰਵਾ ਦਿੱਤਾ ਗਿਆ। ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਧਾਗਾ ਮਿਲ ਫੈਕਟਰੀ ਦੀਆਂ ਤਸਵੀਰਾਂ ਦੇਖ ਰਹੇ ਹੋ। ਲਗਾਤਾਰ ਤਸਵੀਰਾਂ ਜਿਹੜੀਆਂ ਧਾਗਾ ਮਿਲ ਫੈਕਟਰੀ ਦੀਆਂ ਦੇਖ ਰਹੇ ਹੋ, ਜਿੱਥੇ ਵਰਕਰਾਂ ਨੂੰ ਜਿਹੜੀ ਆ ਛੁੱਟੀ ਕਰਵਾਈ ਗਈ ਆ। ਦਲਿਤ ਜਥੇਬੰਦੀਆਂ ਵੱਲੋਂ, ਦਲਿਤ ਆਗੂਆਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਮਾਮਲਾ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ji ਦੇ ਜਿਹੜੇ ਬੁੱਤ ਨੂੰ ਜਿਹੜਾ ਨੁਕਸਾਨ ਕੀਤਾ ਗਿਆ, ਉਹਨੂੰ ਤੋੜਿਆ ਗਿਆ, ਭੰਨ ਤੋੜ ਕਰਕੇ ਜਿਹੜਾ ਆ ਇਸ ਦੇ ਰੋਸ ਦੇ ਵਿੱਚ ਜਿਹੜੀ ਆ ਅੱਜ ਜਿਹੜਾ ਆ ਹੁਸ਼ਿਆਰਪੁਰ ਦੀ ਜਿਹੜਾ ਕਾਫੀ ਜਿਹੜਾ ਧਰਨਾ ਪ੍ਰਦਰਸ਼ਨ ਲੋਕਾਂ ਵੱਲੋਂ ਕੀਤਾ ਗਿਆ। ਲਗਾਤਾਰ ਜਿਹੜਾ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਫੈਕਟਰੀ ਦੀਆਂ। ਅਸੀਂ ਜਿਹੜਾ ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਪੈਟਰੋਲ ਪੰਪ ਵਗੈਰਾ ਜਿਹੜੇ ਬੰਦ ਕੀਤੇ ਗਏ ਆ ਨਜ਼ਰ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੰਡੀਅਨ ਦੇ ਜਿਹੜੇ ਪੈਟਰੋਲ ਪੰਪ ਆ ਬਿਲਕੁਲ ਜਿਹੜੇ ਮੁਕੰਮਲ ਤੌਰ ਤੇ ਜਿਹੜੇ ਬੰਦ ਨਜ਼ਰ ਆ ਰਹੇ ਆ। ਦੂਜੇ ਪਾਸੇ ਅਸੀਂ ਗੱਲ ਕਰੀਏ ਦੁਕਾਨਦਾਰਾਂ ਵੱਲੋਂ ਦੀ ਜਿਹੜਾ ਪੂਰਾ ਸਮਰਥਨ ਜਿਹੜਾ ਆ ਦਲਿਤ ਜਥੇਬੰਦੀਆਂ ਨੂੰ ਦਿੱਤਾ, ਕਿਉਂਕਿ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਰਿਆਂ ਦੇ ਸਾਂਝੇ ਹਨ, ਇਸ ਕਰਕੇ ਜਿਹੜਾ ਉਹਨਾਂ ਨੇ ਪੂਰਾ ਸਮਰਥਨ ਜਿਹੜਾ ਹੈ ਦਲਿਤ ਜਥੇਬੰਦੀਆਂ ਨੂੰ ਦਿੱਤਾ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਬੱਸ ਸਟੈਂਡ ਦੀਆਂ, ਪੀਰਮੱਦੀ ਗਲੀ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੂਰੀ ਜਿਹੜੀ ਮਾਰਕੀਟ ਜਿਹੜੀ ਆ ਬੰਦ ਨਜ਼ਰ ਆਈ ਆ। ਅੱਜ ਜਿਹੜਾ ਲੱਖਾਂ ਕਰੋੜਾਂ ਦਾ ਜਿਹੜਾ ਨੁਕਸਾਨ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਭੁਗਤਣਾ ਪਿਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ji ਦੇ ਸਟੈਚੂ ਜਿਹੜਾ ਆ ਤੋੜਿਆ ਗਿਆ, ਉਸ ਨੂੰ ਲੈ ਕੇ ਜਿਹੜਾ ਅੱਜ ਪੂਰਾ ਰੋਸ ਜਿਹੜਾ ਦਲਿਤ ਸਮਾਜ ਦੇ ਵਿੱਚ ਦੇਖਣ ਨੂੰ ਮਿਲਿਆ। ਦੂਜੇ ਪਾਸੇ ਅਸੀਂ ਗੱਲ ਕਰੀਏ ਬਾਬਾ ਸਾਹਿਬ ਦੀਆਂ ਤਸਵੀਰਾਂ ਜ਼ਰੂਰ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਲਗਾਈਆਂ, ਪਰ ਜਿਹੜਾ ਹਾਲ ਜਿਹੜਾ ਉਹੀ ਰਿਹਾ ਜੋ ਆਮ ਆਦਮੀ ਪਾਰਟੀ ਦਾ ਰਾਜ ਜਿਹੜਾ ਕਾਂਗਰਸ, ਬੀਜੇਪੀ, ਅਕਾਲੀ ਦਲ ਦੇ ਸਮੇਂ ਜਿਹੜੇ ਬਾਬਾ ਸਾਹਿਬ ਦੀ ਸਟੈਚੂ ਜਿਹੜੇ ਟੁੱਟਦੇ ਨਜ਼ਰ ਆਏ ਆ, ਭੰਨ ਤੋੜ ਕੀਤੇ ਨਜ਼ਰ ਆਏ ਆ, ਪਰ ਜਿਹੜਾ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਜਿਹੜਾ ਸੇਮ ਜਿਹੜਾ ਉਹੀ ਹਾਲ ਆ। ਬਾਬਾ ਸਾਹਿਬ ਦਾ ਜਿਹੜਾ ਮਾਨ ਸਨਮਾਨ ਜਿਹੜਾ ਆ ਆਮ ਆਦਮੀ ਪਾਰਟੀ ਵੀ ਜਿਹੜਾ ਪੂਰਾ ਨਹੀਂ ਰੱਖ ਸਕੀ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਬੱਸ ਸਟੈਂਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਬੰਦ ਜਿਹੜਾ ਕੀਤਾ ਗਿਆ। ਤਸਵੀਰਾਂ ਤੁਸੀਂ Sarkari College hoshiarpur ਦੀਆਂ ਦੇ ਰਹੇ ਹੋ, ਜਿੱਥੇ ਸਕੂਲ ਜਿਹੜਾ ਆ ਕਾਲਜ ਖੁੱਲਾ ਹੋਇਆ ਸੀਗਾ, ਉਸ ਨੂੰ ਲੈ ਕੇ ਜਿਹੜਾ ਜਥੇਬੰਦੀਆਂ ਵੱਲੋਂ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ Sarkari College ਦੀਆਂ ਜਿਹੜੀਆਂ ਤੁਸੀਂ ਤਸਵੀਰਾਂ ਦੇ ਰਹੇ ਹੋ, ਜਿਹੜਾ ਮੁਕੰਮਲ ਤੌਰ ਤੇ ਜਿਹੜਾ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਦਲਿਤ ਆਗੂ ਜਿਹੜੇ ਆ ਕਾਲਜ ਦੇ ਅੰਦਰ ਜਿਹੜੇ ਦਾਖਲ ਹੋ ਗਏ ਆ, ਕਾਲਜ ਦੇ ਏਰੀਆ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ jan punjabi news ਦੇ ਮਾਧਿਅਮ ਰਾਹੀਂ।
ਇਹ ਜਿਹੜਾ 26 ਜਨਵਰੀ ਨੂੰ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਇਹ ਇੱਕ ਜਿਹੜਾ ਹੈਗਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਔਰ ਇਸ ਵਿੱਚ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਔਰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਔਰ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਕੇ ਉਹਨਾਂ ਦੇ ਉੱਤੇ ਜਿਹੜੀ ਹੈਗੀ NSA ਲਗਾਈ ਜਾਵੇ।
ਸੋ ਬਾਬਾ ਸਾਹਿਬ ਦੀ ਤਸਵੀਰ ਜਿਹੜੀ ਆ ਲੈ ਕੇ ਜਿਹੜਾ ਦਲਿਤ ਜਥੇਬੰਦੀਆਂ ਦੇ ਆਗੂ ਜਿਹੜੇ ਆ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਆ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਮੁਕੰਮਲ ਤੌਰ ਤੇ ਜਿਹੜਾ ਆ ਹੁਸ਼ਿਆਰਪੁਰ ਜਿਹੜਾ ਬੰਦ ਕੀਤਾ ਗਿਆ। ਹੁਣ ਆਪਾਂ ਗੱਲਬਾਤ ਕਰਾਂਗੇ ਵੀ ਸਰ, ਅੱਜ ਹੁਸ਼ਿਆਰਪੁਰ ਜਿਹੜਾ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖਿਓ, ਬੜੀ ਇਹ ਇੱਕ ਘਿਨਾਉਣੀ ਘਟਨਾ ਹੋਈ ਆ। ਸਾਨੂੰ ਵੀ ਸ਼ਰਮ ਆਉਂਦੀ, ਸੜਕਾਂ ਤੇ ਉਤਰੇ ਪਏ ਇਸ ਚੀਜ਼ ਨੂੰ। ਇਹ ਦੇਖੋ, ਬੜੀ ਸੋਚੀ ਸਮਝੀ ਸਾਜ਼ਿਸ਼ ਆ। ਇਹ ਸਰਕਾਰ ਦੇ ਫੇਲੀਅਰ ਹੈ, ਤਾਂ ਆਪਾਂ ਸੜਕਾਂ ਤੇ ਉਤਰੇ ਆ, ਤਾਂ ਅੱਜ ਪੂਰਾ ਸ਼ਹਿਰ ਪਰੇਸ਼ਾਨ ਹੋ ਰਿਹਾ, ਪੰਜਾਬ ਪਰੇਸ਼ਾਨ ਹੋ ਰਿਹਾ ਵਾ। ਇਹ ਦੇਖੋ, ਪੂਰੇ ਸਰਕਾਰ ਦੀ ਨਲਾਇਕੀ ਆ, ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਦੇ ਜਿਹੜੇ ਆ ਉਹਨਾਂ ਦੀ ਨਲਾਇਕੀ ਆ, ਉਹਨਾਂ ਦੇ ਹੁੰਦੇ ਹੋਏ ਮੌਜੂਦਗੀ 'ਚ ਇਹ ਸਾਰਾ ਕੰਮ ਹੋਇਆ ਵਾ, ਜਦ ਕਿ ਇਹ ਕੰਮ ਰੋਕਿਆ ਜਾ ਸਕਦਾ ਸੀ। ਇਹ ਸਾਰਾ ਪਲੈਨਿੰਗ ਹੇਠ ਵਾ। ਅਸੀਂ ਮੰਗ ਕਰਦੇ ਹਾਂ ਕਿ ਇਹਦੀ ਪੂਰੀ ਤੌਰ ਤੇ ਵੱਡੇ ਲੈਵਲ ਤੇ ਜਾਂਚ ਹੋਵੇ, ਇਹ ਪਤਾ ਲੱਗੇ ਇਹ ਕਿਹੜੀ ਆਰਗੇਨਾਈਜੇਸ਼ਨ ਜੁੜਿਆ ਪਿਆ ਬੰਦਾ, ਇਹ ਕਿਹਨੇ ਕਰਵਾਇਆ ਵਾ, ਕਿਹੜੀ ਖੇਡ ਖੇਡੀ ਗਈ ਆ। ਜੇ ਸਰਕਾਰ ਲਈ ਵੀ ਆ, ਇਹਨੂੰ ਸਰਕਾਰ ਨੂੰ ਸਜ਼ਾ ਮਿਲਣੀ ਚਾਹੀਦੀ ਪੂਰੀ ਇਸ ਚੀਜ਼ ਤੇ, ਸਰਕਾਰੀ ਬੰਦੇ ਨੂੰ ਘੇਰਨਾ ਚਾਹੀਦਾ ਇਸ ਚੀਜ਼ ਨੂੰ।
ਸਰ, ਜਿਸ ਤਰ੍ਹਾਂ ਭਗਵੰਤ ਮਾਨ ਨੇ ਕਿਹਾ ਕਿ ਕਾਂਗਰਸ ਨੇ ਜਿਹੜਾ ਮਾਨ ਸਨਮਾਨ ਜਿਹੜਾ ਬਾਬਾ ਸਾਹਿਬ ਨੂੰ ਨਹੀਂ ਦਿੱਤਾ, ਜਿਹੜੀਆਂ ਤਸਵੀਰਾਂ ਜਿਹੜੀਆਂ ਦਫ਼ਤਰਾਂ ਦੇ ਵਿੱਚ ਲਗਾਈਆਂ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਸਾਰੀ ਇੱਕ ਪ੍ਰੋਪਾਗੈਂਡਾ ਇੱਕ ਦੇਖੋ ਜਿਹੜਾ ਬਣਾਇਆ ਗਿਆ ਸੀਗਾ ਕਿ ਬਾਬਾ ਸਾਹਿਬ ਦੇ ਨਾਂ ਤੇ ਵੋਟਾਂ ਇਕੱਠੀਆਂ ਕੀਤੀ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਸਤਿਕਾਰ ਕਰਦੇ ਬਾਬਾ ਸਾਹਿਬ ਦਾ ਇਹ। ਅੱਜ ਇਹਨਾਂ ਦੀ ਸਰਕਾਰ ਚੱਲਦੇ ਹੋਏ ਬਾਬਾ ਸਾਹਿਬ ਦਾ ਇੰਨਾ ਵੱਡਾ ਘਾਣ ਹੋਇਆ ਵਾ। ਇਹ ਇੱਕ ਸੋਚੀ ਸਮਝ, ਤੁਹਾਨੂੰ ਫੇਰ ਦੁਬਾਰਾ ਕਹਿੰਦਾ ਵੀ ਇਹ ਸੋਚੀ ਸਮਝੀ ਇੱਕ ਸਾਜ਼ਿਸ਼ ਹੋ ਰਹੀ ਆ। ਇਹ ਜਾਣ ਕੇ ਇਹ ਦਲਿਤ, ਜਿਹੜੇ ਦਲਿਤ ਸਮਾਜ ਆ, ਉਹਨਾਂ ਨੂੰ ਇਹ ਮਨ ਦੇ ਠੇਸ ਨੂੰ ਪਹੁੰਚਾਇਆ ਗਿਆ, ਕਿਉਂਕਿ ਇਹ ਚੈੱਕ ਕਰਨਾ ਚਾਹੁੰਦੇ ਆ ਆਪਣਾ, ਇਹ ਇੱਕ ਜਾਤੀ ਪਾਤ ਪੈਦਾ ਕਰਨਾ ਚਾਹੁੰਦੇ ਇੱਥੇ ਕਿ ਇੱਕ ਜਾਤ ਪਾਤ ਦੇ ਨਾਮ ਤੇ ਦੰਗੇ ਹੋਣ ਇੱਥੇ, ਕਿਉਂਕਿ ਇਹਨਾਂ ਦੇ ਇੱਕ ਬੜਾ ਇੱਕ ਡੀਪਲੀ ਮੈਸੇਜ ਆ ਰਿਹਾ ਕਿ ਦੇਖੋ ਕਿ ਆਪਾਂ ਇਹਨਾਂ ਨੂੰ ਦਬਾਇਆ ਜਾਵੇ ਕਿਸੇ ਤਰੀਕੇ ਨਾਲ।
ਕੁੱਕਰ ਫੈਕਟਰੀ ਦੀਆਂ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ jan punjabi news live. ਲਗਾਤਾਰ SC ਭਾਈਚਾਰੇ ਵੱਲੋਂ ਜਿਹੜਾ ਬੰਦ ਕਰਵਾਇਆ ਜਾ ਰਿਹਾ ਫੈਕਟਰੀਆਂ, ਕੁੱਕਰ ਫੈਕਟਰੀ ਦੀਆਂ ਅੰਦਰਲੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ jan punjabi news live. ਲਗਾਤਾਰ ਜਿਹੜਾ ਲੋਕਾਂ ਵੱਲੋਂ ਰੋਸ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਮੁਰਦਾਬਾਦ ਦੇ ਨਾਅਰੇ ਲੱਗ ਰਿਹਾ, ਲਗਾਤਾਰ ਬਾਬਾ ਸਾਹਿਬ ਦੇ ਜੈਕਾਰੇ ਲੱਗ ਰਹੇ ਆ। ਲਗਾਤਾਰ ਤਸਵੀਰਾਂ ਕੁੱਕਰ ਫੈਕਟਰੀ ਦੀਆਂ ਦੇਖ ਰਹੇ ਹੋ ਤੁਸੀਂ। ਕੁੱਕਰ ਫੈਕਟਰੀ ਖੁੱਲੇ ਹੋਏ ਨਜ਼ਰ ਆਈ ਤੇ ਲੋਕਾਂ ਨੇ ਕਰ ਦਿੱਤਾ ਵੱਡਾ ਹੰਗਾਮਾ। SC ਵਰਗ ਪਹੁੰਚ ਗਿਆ ਕੁੱਕਰ ਫੈਕਟਰੀ ਦੇ ਅੰਦਰ। ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਵਰਕਰ ਕੰਮ ਕਰਦੇ ਹੋਏ ਨਜ਼ਰ ਆਏ ਤਾਂ SC ਵਰਗ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ। ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਕੁੱਕਰ ਫੈਕਟਰੀ ਦੇ ਅੰਦਰਲੀਆਂ। ਵਰਕਰਾਂ ਨੂੰ ਜਿਹੜੀ ਛੁੱਟੀ ਕਰਨ ਦਾ ਐਲਾਨ ਕਰ ਦਿੱਤਾ ਗਿਆ। ਕੁੱਕਰ ਫੈਕਟਰੀ ਦੇ ਅੰਦਰਲੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। SC ਵਰਗ ਵੱਲੋਂ ਜਿਹੜਾ ਡਟ ਕੇ ਵਿਰੋਧ ਕੀਤਾ ਗਿਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਖਿਲਾਫ ਡਟ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਹੁਸ਼ਿਆਰ
ਕੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ, ਸੰਵਿਧਾਨ ਵਿਰੋਧੀ ਕੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ।
ਓ ਜੈ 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 jai bhim, jai bhim, jai ਜੈ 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 jai bhim,
jai bhim, jai bhim.
ਗਲੀ ਗਲੀ ਸੇ ਆਈ ਆਵਾਜ਼,
ਜੈ ਵਾਲਮੀਕੀ।
ਗਲੀ ਗਲੀ ਸੇ ਆਈ ਆਵਾਜ਼, jai Bhim, jai Bharat, jai Bhim.
ਸੋ ਘੰਟਾ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜੇ ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਵੀ ਲਗਾਤਾਰ ਕੀਤਾ ਜਾ ਰਿਹਾ। ਮੁਕੰਮਲ ਤੌਰ ਤੇ ਜਿਹੜਾ ਹੁਸ਼ਿਆਰਪੁਰ ਜਿਹੜਾ ਬੰਦ ਕੀਤਾ ਗਿਆ ਦਲਿਤ ਜਥੇਬੰਦੀਆਂ ਵੱਲੋਂ। ਦੇਖਿਆ ਜਾਵੇ ਦੂਜੇ ਪਾਸੇ ਜਿਹੜਾ ਦੁਕਾਨਦਾਰਾਂ ਵੱਲੋਂ ਵੀ ਜਿਹੜਾ ਭਰਵਾਂ ਜਿਹੜਾ ਸਮਰਥਨ ਜਿਹੜਾ ਆ ਦਲਿਤ ਜਥੇਬੰਦੀਆਂ ਨੂੰ ਦਿੱਤਾ ਗਿਆ। ਮੁਕੰਮਲ ਤੌਰ ਤੇ ਜਿਹੜਾ ਆ ਹੁਸ਼ਿਆਰਪੁਰ ਦੇ ਬੰਦ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਹੁਸ਼ਿਆਰਪੁਰ ਘੰਟਾ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਦੂਜੇ ਪਾਸੇ ਅਸੀਂ ਗੱਲ ਕਰੀਏ, punjab police ਨੇ ਜੀ ਆਪਣੀ ਅਹਿਮ ਜਿਹੜੀ ਆ ਡਿਊਟੀ ਨੂੰ ਕਾਇਮ ਰੱਖਿਆ ਔਰ ਜਿਹੜਾ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਨੁਕਸਾਨ ਨਾ ਹੋਵੇ, ਜਿਹੜਾ ਦੁਕਾਨਦਾਰਾਂ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।
ਸਾਡਾ ਰੂਟ ਹੈ ਜੀ, ਅਸੀਂ ਪ੍ਰੈਜ਼ੀਡੈਂਸੀ ਤੋਂ ਪ੍ਰਭਾਤ ਚੌਂਕ, ਪ੍ਰਭਾਤ ਚੌਂਕ ਤੋਂ ਸਿੱਧਾ ਆਪਣਾ ਰੋਡ ਫਗਵਾੜਾ ਚੌਂਕ, ਫਗਵਾੜਾ ਚੌਂਕ ਤੋਂ ਗਵਰਨਮੈਂਟ ਕਾਲਜ, ਅੰਬੇਡਕਰ ਚੌਂਕ, ਘੰਟਾ ਘਰ, ਫਿਰ ਭਗਵਾਨ ਦਾ ਚੌਂਕ, ਫਗਵਾੜਾ ਚੌਂਕ ਤੇ ਅਸੀਂ ਚੌਂਕ ਤੱਕ। ਹਾਂਜੀ, ਉਹ ਤੁਹਾਡਾ ਮੀਟਰ ਹੈ।
ਬਿੰਦਰ ਸਰੋਏ ਨਾਲ। ਸਰ, ਅੱਜ ਜਿਹੜਾ ਹੁਸ਼ਿਆਰਪੁਰ ਬੰਦ ਕੀਤਾ ਗਿਆ ਹੈ, ਭਰਵਾਂ ਹੁੰਗਾਰਾ ਜਿਹੜਾ ਹੈ ਦੁਕਾਨਾਂ ਵੱਲੋਂ ਵੀ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਸਰ ਦੇਖੋ, ਇਹ ਜਿਹੜਾ ਸਾਰਾ ਖੁਦ ਪਬਲਿਕ ਨੂੰ ਚਾਹੀਦਾ ਹੈ ਕਿ ਇੱਕ ਪ੍ਰਧਾਨ ਜਿਹੜਾ ਸੰਵਿਧਾਨ ਦਾ ਰਚੇਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਿਹੜਾ ਬੁੱਤ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਨਾ। ਵੈਸੇ ਮੈਨੂੰ ਇੰਨਾ ਵੀ ਇਹ ਵੀ ਮੈਨੂੰ ਲੱਗਦਾ ਕਿ ਸਿਰਫ ਬੁੱਤਾਂ ਦੇ ਨਾਲ ਛੇੜਛਾੜ ਕੀਤੀ ਜਾ ਸਕਦੀ, ਉਹਨਾਂ ਦੀ ਵਿਚਾਰਧਾਰਾ ਨਾਲ ਨਹੀਂ। ਉਹਨਾਂ ਦੀ ਵਿਚਾਰਧਾਰਾ ਤਾਂ ਉਹ ਆ ਜਿਹਨੂੰ ਆਉਣ ਵਾਲੇ 100 ਸਾਲ ਤੱਕ ਵੀ ਜਿਹੜਾ ਨਾ ਉਹ ਨਹੀਂ ਖਤਮ ਕੀਤਾ ਜਾ ਸਕਦਾ। ਇਸ ਕਰਕੇ ਹੋਰ ਕੁਝ ਕਰ ਨਹੀਂ ਸਕਦੇ, ਬੁੱਤਾਂ ਨਾਲ ਪੰਗੇ ਲੈ ਸਕਦੇ ਆ।
ਤੇ ਜਿਸ ਤਰ੍ਹਾਂ ਸਰ ਹੁਣ ਬੀਜੇਪੀ ਸਰਕਾਰ ਦੇ ਸਮੇਂ ਜਿਹੜਾ ਬਾਬਾ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਅੱਜ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ ਬੇਅਦਬੀ ਹੋ ਰਹੀ ਆ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਜਿਹੜੇ ਬਾਬਾ ਸਾਹਿਬ ਦੀਆਂ ਤਸਵੀਰਾਂ ਦੀ ਜਿਹੜੀਆਂ ਦਫ਼ਤਰਾਂ 'ਚ ਲਾਈਆਂ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਇੱਕ ਸਟੰਟ ਖੇਲਿਆ ਜਾ ਰਿਹਾ। ਹੁਣ ਜਦੋਂ ਤਾਂ ਵੋਟਾਂ ਲੈਣੀਆਂ ਸੀ ਉਦੋਂ ਬਾਬਾ ਸਾਹਿਬ ਨਜ਼ਰ ਆਏ, ਹੁਣ ਕੋਈ ਵੀ ਐਮਐਲਏ, ਐਮਪੀ ਜਾਂ ਉਹ ਭਗਵੰਤ ਮਾਨ ਜਾਂ ਉਹ ਢਾਕਾ ਐਨਕਾਂ ਵਾਲਾ ਬੈਠਾ, ਉਹਦਾ ਕੋਈ ਬਿਆਨ ਆਇਆ ਕਿ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਜਿਹੜੀ ਛੇੜਛਾੜ ਹੋਈ ਹੈ ਗਲਤ ਹੋਈ ਆ? ਇਹ ਸਾਰਾ ਕੁਛ ਏਜੰਸੀਆਂ ਇਹਨਾਂ ਦੀਆਂ ਹੀ ਕਰਾ ਰਹੀਆਂ। ਅੰਦਰ ਬੈਠੇ ਇਹ ਖੁਦ ਹੀ ਇਦਾਂ ਦੀਆਂ ਸਾਜ਼ਿਸ਼ ਰਚਦੇ ਆ ਔਰ ਜਿਹੜੇ ਦੰਗੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਂ ਇਹ ਵੀ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਅੱਜ ਤੋਂ ਬਾਅਦ ਜਿਹੜਾ ਬਾਬਾ ਸਾਹਿਬ ਦੇ ਭਾਰਤੀ ਸੰਵਿਧਾਨ ਦੇ ਨਾਲ ਵੀ ਕੋਈ ਛੇੜਛਾੜ ਕਰਦਾ, ਉਹਦੇ ਵੀ ਛਿੱਤਰ ਫੇਰਿਆ ਜਾਊਗਾ। ਇਹ guru ravidas tiger force ਵੱਲੋਂ ਵਾਰਨਿੰਗ ਆ। ਵਿਚਾਰ ਪਹਿਲਾਂ, ਵਿਚਾਰ ਪਹਿਲਾਂ, ਛਿੱਤਰ ਪਹਿਲਾਂ, ਬਾਅਦ ਚ ਜੋ ਵੀ ਉਹਦਾ ਹੋਊਗਾ ਸਾਈਡ ਇਫੈਕਟ ਉਹ ਬਾਅਦ ਚ ਦੇਖਿਆ ਜਾਊਗਾ।
ਤੇ ਜਿਸ ਤਰ੍ਹਾਂ ਸਰ ਅਮਿਤ ਸ਼ਾਹ ਵੱਲੋਂ ਜਿਹੜੇ ਬਿਆਨ ਦਿੱਤੇ ਗਏ, ਕੀ ਕਹਿਣਾ ਚਾਹੋਗੇ ਤੁਸੀਂ?
ਆਪਾਂ ਭਾਜੀ ਹੁਣ ਗਵਰਨਮੈਂਟ ਕਾਲਜ ਨੂੰ ਜਾ ਰਹੇ ਆ, ਉੱਥੇ ਜਿਹੜੇ ਅਮਿਤ ਸ਼ਾਹ, ਅਮਿਤ ਸ਼ਾਹ ਤਾਂ ਬਿਲਕੁਲ ਹੀ ਭਾਜੀ ਇੱਕ ਨਿਕੰਮਾ ਬੰਦਾ, ਤੜੀ ਪਾਰ ਬੰਦਾ।
ਤੇ ਸਰ ਹਾਲੇ ਤੱਕ ਦੀ ਮਾਫੀ ਨਹੀਂ ਮੰਗੀ ਅਮਿਤ ਸ਼ਾਹ ਨੇ।
ਭਾਜੀ ਆਹ ਹੀ ਜਿਹੜੇ ਚੱਕਰ ਆ ਨਾ ਜਿਹੜਾ ਇਹ ਵੀ ਅਮਿਤ ਸ਼ਾਹ ਨੂੰ ਉਹ ਭਾਜੀ ਗ੍ਰਹਿ ਮੰਤਰੀ ਬਣਾਤਾ, ਜਿਹੜੇ ਬੰਦੇ ਨੂੰ ਉਹਦੇ ਵਿੱਚ ਰਹਿਣ ਦੀ ਆਗਿਆ ਨਹੀਂ, ਗੁਜਰਾਤ ਦੇ ਵਿੱਚ ਰਹਿਣ ਦੀ ਆਗਿਆ ਨਹੀਂ, ਉਹ ਬੰਦਾ ਇੱਕ ਗ੍ਰਹਿ ਮੰਤਰੀ ਬਣਾ ਕੇ ਲੋਕਾਂ ਦੇ ਉੱਤੇ ਜਿਹੜਾ ਉਹ ਕਮੈਂਟ ਕਰ ਰਿਹਾ। ਬਾਬਾ ਸਾਹਿਬ ਸਾਡੇ ਭਗਵਾਨ ਆ, ਉਹਦੇ ਲਈ ਨਾ ਹੋਊਗਾ, ਉਹਦੇ ਲਈ ਜਿਹੜੇ ਹੋਊਗੇ 33 ਕਰੋੜ ਹੋਊਗੇ। ਸਾਡੇ ਲਈ ਬਾਬਾ ਸਾਹਿਬ ਹੀ ਭਗਵਾਨ ਆ, ਸਾਡੇ ਲਈ ਬਾਬਾ ਹੀ ਸਾਹਿਬ ਸਭ ਕੁਝ ਆ। ਜਦੋਂ ਬਾਬਾ ਸਾਹਿਬ ਦਾ ਸੰਵਿਧਾਨ ਨਹੀਂ ਸੀ, ਸਾਡੇ ਮੋਹਰੇ ਪਿੱਛੇ ਝਾੜੂ ਵੱਜੇ ਸੀ, ਮੂੰਹ ਦੇ ਮੋਹਰੇ ਕੁੱਜੇ ਵੱਜੇ ਸੀ, ਕੋਈ ਰੱਬ ਕੋਈ ਦੇਵੀ ਦੇਵਤਾ ਨਹੀਂ ਆਇਆ।
ਸਾਡੇ ਲਈ ਤਾਂ ਬਾਬਾ ਸਾਹਿਬ ਹੀ ਆਏ ਨਾ, ਜਿਨ੍ਹਾਂ ਨੇ ਸਭ ਕੁਝ ਸਾਡੀ ਆਜ਼ਾਦੀ ਦੀਆਂ ਜਿਹੜੀਆਂ ਜੰਜੀਰਾਂ ਸਾਨੂੰ ਦਿੱਤੀਆਂ, ਗੁਲਾਮੀ ਦੀਆਂ ਜੰਜੀਰਾਂ ਕੱਟ ਕੇ ਸਾਨੂੰ ਆਜ਼ਾਦ ਕੀਤਾ। ਜੇ ਬਾਬਾ ਸਾਹਿਬ ਨਾ ਹੁੰਦੇ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਆ ਉਹ ਗੁਲਾਮ ਹੀ ਰਹਿੰਦੇ। ਇਸ ਕਰਕੇ ਜਿਹੜੀ ਸਾਡੇ ਬਹੁਜਨ ਸਮਾਜ ਆ 85%, ਮੈਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦਾਸ ਬਿੰਦਰ ਸਰੋਆ ਸ਼੍ਰੀ guru ravidas tiger force ਤੋਂ ਪੰਜਾਬ ਵਾਈਸ ਪ੍ਰਧਾਨ, ਹੱਥ ਜੋੜ ਕੇ ਬੇਨਤੀ ਕਰਦਾ ਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਚੱਲਦਾ ਕਰੋ, ਭਾਰਤ ਦੇ ਵਿੱਚੋਂ ਚੱਲਦਾ ਕਰੋ। ਜੇ ਨਹੀਂ ਕਰੋਗੇ, ਸ਼ਾਇਦ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਜਿਹੜੀਆਂ ਜਨਰੇਸ਼ਨ ਆ ਉਹ ਗੁਲਾਮ ਪੈਦਾ ਹੋਊਗੀ। ਕਿਉਂਕਿ ਦੇਖੋ, ਕੋਈ ਐਜੂਕੇਸ਼ਨ ਨਹੀਂ, ਕੋਈ ਹੈਲਥ ਨਹੀਂ। ਇਹ ਕਹਿੰਦੇ ਜੇ ਅਸੀਂ ਐਜੂਕੇਸ਼ਨ ਦੇਤੀ, ਇਹਨਾਂ ਨੇ ਸਾਡੇ ਕੋਲ ਨੌਕਰੀਆਂ ਮੰਗਣੀਆਂ, ਜਵਾਬ ਮੰਗਣੇ ਆ, ਤੇ ਫਿਰ ਕਿੱਦਾਂ ਐਜੂਕੇਸ਼ਨ ਦੇਣਗੇ? ਉਹ ਕਹਿੰਦੇ ਆ ਕਿ ਲੋਕ ਅਨਪੜ੍ਹ, ਗੁੰਗੇ, ਬੋਲੇ ਪੈਦਾ ਹੋਣ, ਉਹੀ ਰਹਿਣ। ਤਾਨਾਸ਼ਾਹ ਰਾਜ ਉੱਤੇ ਕਰ ਰਿਹਾ ਹੈ।
ਸੋ ਸਰ, ਹੁਸ਼ਿਆਰਪੁਰ ਜਿਹੜਾ ਅੱਜ ਮੁਕੰਮਲ ਤੌਰ ਤੇ ਜਿਹੜਾ ਬੰਦ ਹੋ ਗਿਆ ਜੀ?
ਹਾਂਜੀ, ਹੁਸ਼ਿਆਰਪੁਰ ਮੁਕੰਮਲ ਤੌਰ ਤੇ ਬੰਦ ਆ। ਜਿਹੜਾ ਨਹੀਂ ਕਰਦਾ, ਉਹਨੂੰ ਅਸੀਂ ਬੰਦ ਕਰਾ ਰਹੇ ਹਾਂ। ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਕਿਹਾ ਸੀਗਾ ਕੱਲ, ਉਹਨਾਂ ਦੇ ਸਾਡੇ ਨਾਲ ਗੱਲਬਾਤ ਚੱਲੀ ਸੀਗੀ ਵੀ ਆਪਣੀ ਕੈਪ ਮੂਹਰੇ ਲਾ ਕੇ ਆਪਣੀ ਜਿਹੜੀ ਕੋਈ ਜਿਹੜੀ ਗੱਡੀ ਆ ਮੁਲਾਜ਼ਮਾਂ ਦੀ, ਉਹਦੇ ਵਿੱਚ ਇੱਕ ਮੂਹਰੇ ਅਨਾਉਂਸਮੈਂਟ ਕਰਾਤੀ ਜਾਵੇ ਕਿ ਆਪੇ ਹੀ ਜਿਹੜਾ ਹੁਸ਼ਿਆਰਪੁਰ ਬੰਦ ਕਰਨ। ਸਾਡੇ ਹਾਰਟ ਦੇ ਉੱਤੇ ਜਿਹੜੀ ਆ ਉਹ ਸੱਟ ਲੱਗੀ ਆ। 24 ਸੈਕਿੰਡ ਦੇ ਵਿੱਚ 8 ਵਾਰ ਉਸ ਬੰਦੇ ਨੇ ਥੋੜਾ ਮਾਰਿਆ। ਜੇ ਮੈਂ ਕਹਿੰਦਾ ਹੁਸ਼ਿਆਰਪੁਰ ਹੁੰਦਾ, ਪਤਾ ਨਹੀਂ ਉਹਦੀ ਧੌਣ ਵੱਢ ਕੇ ਉੱਥੇ ਟੰਗ ਦੇਣੀ ਸੀਗੀ। ਪਰ ਉੱਥੇ ਤਾਂ ਮੈਨੂੰ ਲੱਗਦਾ ਕਿ ਜਿਹੜੇ ਲੋਕ ਸੀ ਉਹ ਸ਼ਾਇਦ ਨਮਰਦ ਸੀ, ਜਿਹੜੇ ਦੇਖ ਕੇ ਲੰਘਦੇ ਸੀ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਥੋੜੇ ਵੱਜਦੇ, ਹਨਾ। ਜੇ ਹੁਸ਼ਿਆਰਪੁਰ ਦੇ ਵਿੱਚ ਹੁੰਦਾ ਤਾਂ ਫਿਰ ਦੱਸ ਦੇ ਵੀ ਕਿੱਦਾਂ ਕਿਸੇ ਦੇ ਉੱਤੇ ਥੋੜਾ ਮਾਰੀਦਾ 24 ਸੈਕਿੰਡ ਨੂੰ ਵੀ। ਔਰ ਜਿਹੜੇ ਲੋਕ ਇਦਾਂ ਦੀਆਂ ਏਜੰਸੀਆਂ ਪੰਗੇ ਲੈਂਦੀਆਂ, ਉਹਨਾਂ ਨੂੰ ਵੀ ਕਹਿੰਦੇ ਆ ਕਿ ਨਾ ਕਰਿਆ ਕਰੋ ਇਦਾਂ ਦੀਆਂ ਸ਼ਰਾਰਤਾਂ। ਅੱਜ ਜੇ ਸੰਵਿਧਾਨ ਆ ਤੇ ਤੁਸੀਂ ਆ, ਜੇ ਸੰਵਿਧਾਨ ਖਤਮ ਹੋ ਗਿਆ, ਤੁਸੀਂ ਵੀ ਨਹੀਂ ਕੁਛ ਖਤਮ, ਤੁਸੀਂ ਵੀ ਨਹੀਂ ਇਸ ਦੁਨੀਆ ਤੇ ਰਹਿਣਾ, ਕਿਉਂ ਤੁਹਾਡਾ ਵੀ ਵਜੂਦ ਖਤਮ ਹੋ ਜਾਣਾ। ਇਸ ਕਰਕੇ ਮੈਂ ਬੇਨਤੀ ਕਰਦਾ ਬਹੁਜਨ ਸਮਾਜ ਨੂੰ ਕਿ ਨਾ ਇਦਾਂ ਦੀਆਂ ਹਰਕਤਾਂ ਕਰੋ, ਨਾ ਸਾਡਾ ਸਬਰ ਦਾ ਬੰਨ ਤੋੜੋ। ਜਿਸ ਵੇਲੇ ਸਬਰ ਦਾ ਬੰਨ ਟੁੱਟ ਗਿਆ ਤੇ ਫਿਰ ਸਾਰੇ ਇਹਨਾਂ ਦਾ ਕੁਛ ਵੀ ਨਹੀਂ ਰਹਿਣਾ ਇੱਥੇ। ਇਹ ਬਹੁਜਨ ਸਮਾਜ, ਦਲਿਤ ਸਮਾਜ ਜਿਹੜਾ ਆ, ਉਹ ਸਦੀਆਂ ਤੋਂ ਲਤਾੜਿਆ ਹੋਇਆ ਆ। ਹਲੇ 76 ਸਾਲ ਹੋਏ ਆ ਉਹਨਾਂ ਨੂੰ ਸਿਰਫ ਉਹ ਜਿਹੜਾ ਆਜ਼ਾਦ ਹੋਇਆ ਨੂੰ, ਤੇ ਤੁਸੀਂ ਦੇਖੋ ਇੰਨੇ ਸਾਲਾਂ ਦੀ ਗੁਲਾਮੀ, ਜੇ ਸਾਡੇ ਕੋਲ 76 ਸਾਲ ਤੋਂ ਬਾਅਦ ਫੇਰ ਸਾਡੇ ਨਾਲ ਇਦਾਂ ਦਾ ਕੁਝ ਹੋਇਆ ਤੇ ਉਹ ਗੁਲਾਮੀ ਦੁਬਾਰਾ ਨਹੀਂ, ਇਹ ਲੋਕ ਗੁਲਾਮ ਕਰਾਂਗੇ।
ਸਰ, ਜਿਹੜਾ ਅੱਜ ਹੁਸ਼ਿਆਰਪੁਰ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜੀ ਅੰਮ੍ਰਿਤਸਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਆ, ਬਾਬਾ ਸਾਹਿਬ ਭੀਮ ਰਾਓ ambedkar ji ਦੀ ਪ੍ਰਤਿਮਾ ਨਾਲ ਛੇੜਛਾੜ, ਭੰਨਤੋੜ ਔਰ ਸੰਵਿਧਾਨ ਨੂੰ ਅਗਨ ਭੇਟ ਕੀਤਾ ਗਿਆ ਔਰ ਸਾਡੀ ਸਮਾਜ ਦੇ ਵਿੱਚ ਪੂਰੀ ਰੋਸ ਪ੍ਰਦਰਸ਼ਨ ਜਿਹੜੀ ਅੱਜ ਪੂਰੇ ਪੰਜਾਬ ਵਿੱਚ ਚੱਲ ਰਿਹਾ, ਪੂਰੇ ਦੇਸ਼ ਵਿੱਚ ਚੱਲ ਰਿਹਾ। ਇਹ ਮੁੱਦਾ ਇਕੱਲੇ ਸਾਡੇ ਪੰਜਾਬ, ਸਾਡੇ ਘਰ ਦਾ ਨਹੀਂ ਆ, ਇਹ ਵਰਲਡ ਵਾਈਡ ਮੁੱਦਾ ਆ। ਔਰ ਸਾਡੀ ਜਿਹੜੀ ਮੰਗ ਆ, ਉਹ ਅਸੀਂ ਚਾਹੁੰਦੇ ਆ ਕਿ ਇਹਨਾਂ ਤੇ NSA ਲਵਾ ਕੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜੇ ਵੀ ਸ਼ਰਾਰਤੀ ਅਨਸਰ, ਜਿਨ੍ਹਾਂ ਨੇ ਵੀ ਇਹ ਬੈਕਫੁੱਟ ਤੇ ਹੋ ਕੇ ਕਿਸੇ ਤੋਂ ਕਰਵਾਇਆ ਆ ਜਾਂ ਉਸ ਕੋਲੋਂ ਕਰਵਾਇਆ, ਉਹ ਨੰਗੇ ਕਰਕੇ ਸਮਾਜ ਦੇ ਸਾਹਮਣੇ ਲੈ ਕੇ ਆਉਣੇ ਚਾਹੀਦੇ ਆ। ਦੇਖੋ, ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦਾ ਮਜ਼ਾਕ ਉਡਾਇਆ ਸੀ, ਗਲਤ ਟਿੱਪਣੀ ਕੀਤੀ ਸੀ। ਇਹ ਸਰਕਾਰਾਂ ਦਾ ਹੀ ਸਾਰਾ ਕਰਤਾ ਧਰਤਾ ਆ ਸਾਡੇ ਸਮਾਜ ਨੂੰ ਪਾੜਨ ਲਈ, ਤੋੜਨ ਲਈ। ਇਹ ਜਿਹੜੀਆਂ ਮਾੜੀਆਂ ਨੀਤੀਆਂ ਆ, ਅਸੀਂ ਚਾਹੁੰਦੇ ਇਹ ਤੋਂ ਬਾਜ ਆ ਜਾਏ, ਨਹੀਂ ਤਾਂ ਭਾਰਤ ਬੰਦ ਦਾ ਕਾਲ ਅਸੀਂ ਬਹੁਤ ਜਲਦ ਦੇਵਾਂਗੇ।
ਤੇ ਜਿਸ ਤਰ੍ਹਾਂ ਸਰ ਹੁਣ ਬਾਬਾ ਸਾਹਿਬ ਦੀਆਂ ਤਸਵੀਰਾਂ ਜਿਹੜੀਆਂ ਦਫ਼ਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਲਗਾਈਆਂ ਹੋਈਆਂ, ਫਿਰ ਦੀ ਜਿਹੜਾ ਮਾਨ ਸਨਮਾਨ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ, ਪਰ ਉਹਨਾਂ ਦੇ ਰਾਜ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ।
ਉਹ ਸਿਰਫ ਸਾਡੇ ਸਮਾਜ ਨੂੰ ਧੋਖਾ ਦੇਣ ਲਈ ਆ, ਜਿਹੜੀ ਉਹਨਾਂ ਦੀ ਵਿਚਾਰਧਾਰਾ ਨੂੰ ਕੋਈ ਫੋਲੋ ਨਹੀਂ ਕਰਦਾ। ਉਹ ਸਾਡੇ ਸਮਾਜ ਨੂੰ ਸਿਰਫ ਨਾ ਭਰਮਾਉਣ ਵਾਸਤੇ ਬਾਬਾ ਸਾਹਿਬ ਦੀ ਫੋਟੋ ਜਿਹੜੀ ਲਈ ਜਾਂ ਕਿ ਉਹਨਾਂ ਦੀ ਆਗਿਆ ਦੀ ਜਿਹੜੀ ਪਾਲਣਾ ਆ ਜਾਂ ਉਹਨਾਂ ਦੀ ਵਿਚਾਰਧਾਰਾ ਨੂੰ ਉਹ ਫੋਲੋ ਨਹੀਂ ਕਰਦੀ ਹੈਗੀ। ਅਸੀਂ ਇਸ ਚੀਜ਼ ਦੀ ਵੀ ਮੰਗ ਕਰਾਂਗੇ ਵੀ ਸਾਡੇ ਬਾਬਾ ਸਾਹਿਬ ਨਾਲ ਅੱਜ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਵਧੀਕੀ ਜਾਂ ਉਹਨਾਂ ਦੀ ਪ੍ਰਤਿਮਾ ਨਾਲ ਜਾਂ ਉਹਨਾਂ ਦੀ ਕਿਸੇ ਸੰਵਿਧਾਨ ਨਾਲ ਛੇੜਛਾੜ ਕੀਤੀ, ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਤੇ ਜਿਸ ਤਰ੍ਹਾਂ ਸਰ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਬੈਠੇ ਹੋਏ ਦਲਿਤ ਜਿਹੜੇ ਆ, ਉਹ ਨਜ਼ਰ ਅੱਜ ਕੱਲ੍ਹ ਨਹੀਂ ਆਏ ਧਰਨੇ ਪ੍ਰਦਰਸ਼ਨ 'ਚ।
ਉਹ ਗੁੰਗੇ ਔਰ ਬੋਲੇ ਆ, ਉਹ ਵਿਕਾਊ ਆ। ਮੈਂ ਉਹਨਾਂ ਨੂੰ ਸਮਾਜ 'ਚ ਨਹੀਂ ਗਿਣਦਾ। BJP 'ਚ ਵੀ ਬੈਠੇ ਨੇ, ਸਰਕਾਰਾਂ 'ਚ ਵੀ ਬੈਠੇ ਨੇ, ਪਹਿਲਾਂ ਕਾਂਗਰਸ 'ਚ ਵੀ ਰਹੇ ਨੇ, ਕੋਈ ਵੀ ਸਾਹਮਣੇ ਆਉਣ ਨੂੰ ਤਿਆਰ ਨਹੀਂ ਅੱਜ। ਕਿਉਂ ਸਾਡਾ ਹੀ ਸਮਾਜ ਕਿਉਂ? ਇਸ ਕਰਕੇ ਉਹ ਗੁੰਗੇ ਔਰ ਬੋਲੇ ਆ, ਉਹ ਗੁਲਾਮ ਲੋਕ ਨੇ। ਅੱਜ ਜਿੰਨੀਆਂ ਸੜਕਾਂ ਦੇ ਉੱਤੇ ਲੋਕ ਨੇ, ਇਹ ਮਰੀਆਂ ਜ਼ਮੀਨਾਂ ਵਾਲੇ ਨਹੀਂ, ਇਹ ਜਾਗਦੇ ਜ਼ਮੀਨਾਂ ਵਾਲੇ ਨੇ, ਉਹ ਮਰੀਆਂ ਜ਼ਮੀਨਾਂ ਵਾਲੇ ਲੋਕ ਨੇ।
Hoshiarpur ਮੁਕੰਮਲ ਤੌਰ ਤੇ ਬੰਦ ਕੀਤਾ ਗਿਆ, ਉਸ ਦੀਆਂ ਤੁਹਾਨੂੰ live ਤਸਵੀਰਾਂ jan punjabi news ਦੇ ਮਾਧਿਅਮ ਰਾਹੀਂ ਤੁਸੀਂ ਦੇਖ ਰਹੇ ਹੋ। Hoshiarpur ਜਿਹੜਾ ਮੁਕੰਮਲ ਤੌਰ ਤੇ ਜਿਹੜਾ ਬੰਦ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰਪੁਰ ਸਿਟੀ ਦੀਆਂ ਜਿਹੜੀਆਂ live ਤਸਵੀਰਾਂ jan punjabi news ਦੇ ਰਾਹੀਂ ਤੁਸੀਂ ਦੇਖ ਰਹੇ ਹੋ। ਮੁਕੰਮਲ ਤੌਰ ਤੇ ਜਿਹੜਾ ਹੁਸ਼ਿਆਰਪੁਰ ਜਿਹੜਾ ਬੰਦ ਕੀਤਾ ਗਿਆ ਔਰ ਦੁਕਾਨਦਾਰਾਂ ਨੇ ਜਿਹੜਾ ਪੂਰਾ ਸਮਰਥਨ ਜਿਹੜਾ ਹੈ ਜਥੇਬੰਦੀਆਂ ਨੂੰ ਦਿੱਤਾ ਹੈ। live ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਤੋਂ। live ਤਸਵੀਰਾਂ ਦਿਖਾ ਰਹੇ ਹਾਂ ਜਿਹੜਾ ਪੈਲਸ ਜਿਹੜਾ ਖੁੱਲ੍ਹਾ ਹੋਇਆ ਸੀਗਾ, ਉਸ ਨੂੰ ਲੈ ਕੇ ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਪੈਲਸ ਜਿਹੜਾ ਆ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਲਗਾਤਾਰ ਹੀ live ਤਸਵੀਰਾਂ ਤੁਸੀਂ jan punjabi news ਰਾਹੀਂ ਦੇਖ ਰਹੇ ਹੋ। ਜਿਹੜਾ ਹੋਟਲ ਜਿਹੜਾ ਖੁੱਲ੍ਹਾ ਹੋਇਆ ਸੀਗਾ, ਉਸ ਨੂੰ ਲੈ ਕੇ ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ। live ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਤੋਂ, ਜਿਹੜਾ ਅੱਜ ਮੁਕੰਮਲ ਤੌਰ ਤੇ ਜਿਹੜਾ ਬੰਦ ਕੀਤਾ ਗਿਆ, ਉਸ ਨੂੰ ਲੈ ਕੇ ਜਿਹੜਾ ਹੋਟਲ ਜਿਹੜੇ ਖੁੱਲ੍ਹੇ ਹੋਏ ਆ, ਜਿਹੜਾ ਹੋਟਲ ਜਿਹੜਾ ਬੰਦ ਕਰਨ ਦੀ ਕੋਸ਼ਿਸ਼ ਜਿਹੜਾ ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਕਿ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ live ਤਸਵੀਰਾਂ ਦੇਖ ਰਹੇ ਹੋ jan punjabi news ਰਾਹੀਂ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। jai bhim, ਜੈ ਭਾਰਤ, jai bhim, ਜੈ ਭਾਰਤ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਬਾਬਾ ਸਾਹਿਬ ਅੰਬੇਡਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਅੰਬੇਡਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜੈ ਭੀਮ, ਜੈ ਭਾਰਤ! ਜੈ, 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 ਜੈ ਭੀਮ! ਜੈ ਭਾਰਤ! ਜੈ ਭੀਮ, ਜੈ ਭਾਰਤ! ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਮਾਜ ਇਕੱਠਾ ਹੋ ਕੇ ਅੱਜ ਅਸੀਂ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚ ਹੁੰਦੇ ਹੋਏ ਅਪੀਲ ਕਰਨ ਜਾ ਰਹੇ ਹਾਂ ਵੀ ਇਸ ਸੰਘਰਸ਼ ਵਿੱਚ ਸਾਡਾ ਜਿਹੜਾ ਸਾਥ ਦਿੱਤਾ ਜਾਵੇ। ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਸਾਡੀ ਬੇਨਤੀ ਹੈ ਵੀ ਜੇ ਸ਼ਹਿਰ ਨੂੰ ਬੰਦ ਰੱਖ ਕੇ ਇਕਜੁੱਟਤਾ ਦਾ ਜਿਹੜਾ ਸੰਦੇਸ਼ ਦਿੱਤਾ ਜਾਵੇ।
jai Bhim! ਜੈ ਭਾਰਤ! jai Bhim! ਜੈ ਭਾਰਤ! jai Bhim! ਜੈ ਭਾਰਤ!
jai Bhim! ਜੈ ਭਾਰਤ! jai Bhim! ਜੈ ਭਾਰਤ! ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
Hoshiarpur ਤੋਂ ਘੰਟਾ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜੀ ਪੂਰੀ ਮਾਰਕੀਟ ਜਿਹੜੀ ਆ ਬੰਦ ਦੀ ਜਿਹੜੀ ਕੀਤੀ ਗਈ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ji ਦਾ ਜਿਹੜੀ ਬਹੁਤਾ ਜਿਹੜਾ ਆ ਨੁਕਸਾਨ ਕੀਤਾ ਗਿਆ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਦੂਜੇ ਪਾਸੇ ਅਸੀਂ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਵੀ ਉਹੀ ਹਾਲ ਹੈ ਜੋ ਬੀਜੇਪੀ ਸਰਕਾਰ ਦੇ ਸਮੇਂ ਸੀਗਾ, ਕਾਂਗਰਸ ਦੇ ਸਮੇਂ ਸੀਗਾ। ਫਿਰ ਵੀ ਜਿਹੜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ji ਦਾ ਜਿਹੜਾ ਮਾਨ ਸਨਮਾਨ ਜਿਹੜਾ ਕਾਇਮ ਜਿਹੜੀ ਆ ਆਮ ਆਦਮੀ ਪਾਰਟੀ ਵੀ ਨਹੀਂ ਰੱਖ ਸਕੀ। live ਸਿੱਧਾ ਹੁਸ਼ਿਆਰਪੁਰ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਪੂਰੀ ਜਿਹੜੀ ਮਾਰਕੀਟ ਏਰੀਆ ਬੰਦ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਾਡੇ YouTube channel ਨੂੰ ਜਰੂਰ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿਉਂਕਿ ਅਸੀਂ ਨਵੀਆਂ ਤੇ ਤਾਜ਼ੀਆਂ ਖਬਰਾਂ ਜਿਹੜੀਆਂ ਲੈ ਕੇ ਤੁਹਾਡੇ ਤੱਕ ਆਉਂਦੇ ਰਹਿੰਦੇ ਹਾਂ। ਘੰਟਾ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜੀ ਪੂਰੀ ਮਾਰਕੀਟ ਜਿਹੜੀ ਆ ਬੰਦ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜੀਆਂ ਲਗਾਤਾਰ ਜਿਹੜਾ ਦਲਿਤ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕੀਤਾ ਗਿਆ। ਅੰਬੇਡਕਰ ਸੈਨਾ, ਅੰਬੇਡਕਰ ਫੋਰਸ, ਸ਼੍ਰੀ guru ravidas tiger force ਵੱਲੋਂ ਜਿਹੜਾ ਹੋਰ ਜਿਹੜੀਆਂ ਵੱਖ-ਵੱਖ ਜਥੇਬੰਦੀਆਂ, ਜਿਹੜੀਆਂ ਭਗਵਾਨ ਵਾਲਮੀਕ ਜਥੇਬੰਦੀਆਂ ਵੱਲੋਂ ਜੀ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਆ ਹੁਸ਼ਿਆਰਪੁਰ ਦੀਆਂ ਬੰਦ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ, ਘੰਟਾ ਘਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਿਹਾ। ਲਗਾਤਾਰ ਸਾਡੇ ਪੇਜ ਦੇ ਨਾਲ ਜੁੜੇ ਰਹੋ।
ਅੱਜ ਦੇ ਪ੍ਰੋਟੈਸਟ ਨੂੰ ਲੈ ਕੇ, ਅੱਜ ਦੇ ਪ੍ਰੋਟੈਸਟ ਨੂੰ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ 26 ਜਨਵਰੀ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜਾ ਸਟੈਚੂ ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ। ਦੇਖੋ, ਬਾਬਾ ਸਾਹਿਬ ਅੰਬੇਦਕਰ ਜਿਹੜੇ ਹੋਏ ਆ, ਉਹ ਪੂਰੇ ਭਾਰਤ ਦੇ ਹੋਏ ਆ। ਉਹਨਾਂ ਨੇ ਇੱਕ ਜਾਤ ਲਈ ਨਹੀਂ ਕੰਮ ਕੀਤਾ, ਉਹਨਾਂ ਨੇ ਮਨੁੱਖਤਾ ਲਈ ਕੰਮ ਕੀਤਾ। ਜੇ ਕਹੀਏ ਕਿ ਉਹਨਾਂ ਨੇ ਦਲਿਤਾਂ ਦੇ ਲਈ ਕੰਮ ਕੀਤਾ, ਦਲਿਤਾਂ ਲਈ ਨਹੀਂ, ਉਹਨਾਂ ਨੇ ਹਿਊਮਨ ਰਾਈਟਸ ਲਈ ਕੰਮ ਕੀਤਾ। ਔਰ ਉਹਨਾਂ ਨੇ ਇਹ ਜਿਹੜੇ ਲੋਕ ਹੈਗੇ ਆ, ਇਹ ਲੋਕਤੰਤਰ ਨੂੰ ਖਤਮ ਕਰਕੇ ਰਾਜਤੰਤਰ ਲਿਆਉਣਾ ਚਾਹੁੰਦੇ ਆ, ਤਾਂ ਜੋ ਕਿ ਦੇਸ਼ ਦੇ ਵਿੱਚ ਜਿਹੜਾ ਹੈਗਾ ਆ ਉਹ ਪਾੜ ਪਾਇਆ ਜਾ ਸਕੇ। ਔਰ ਜਿਹੜੀਆਂ ਇਦਾਂ ਦੀਆਂ ਕੋਝੀਆਂ ਹਰਕਤਾਂ ਕਰਦੇ ਲੋਕ, ਇਹਨਾਂ ਨੂੰ ਬਾਜ ਆ ਜਾਣਾ ਚਾਹੀਦਾ। ਬਾਬਾ ਸਾਹਿਬ ਦੀ ambedkar ji ਦੀ ਮੂਰਤੀ ਉਹ ਪੂਰੇ ਭਾਰਤ ਨੂੰ ਜਿਹੜਾ ਉਸ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਉਸੇ ਦਿਨ ਆਣ ਕੇ ਇਹਨਾਂ ਨੇ ਜਿਹੜਾ ਹੈਗਾ ਇਹ ਕੰਮ ਕੀਤਾ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਇਸ ਸਾਰੇ ਜਿਹੜਾ ਹੈਗਾ ਇਹ ਜਿਹੜਾ ਇਹਦੇ ਪਿੱਛੇ ਸਾਜ਼ਿਸ਼ਾਂ ਕੰਮ ਕਰਦੀਆਂ, ਉਹ ਸਾਰੀਆਂ ਬੇਨਕਾਬ ਹੋਣੀਆਂ ਚਾਹੀਦੀਆਂ, ਕਿਉਂਕਿ ਹੋ ਸਕਦਾ ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਹੋਵੇ, ਕਿਉਂਕਿ ਇਕੱਲਾ ਬੰਦਾ ਇਹ ਕੰਮ ਨਹੀਂ ਕਰ ਸਕਦਾ ਔਰ ਕੋਈ ਨਾ ਕੋਈ ਇਹਦੇ ਪਿੱਛੇ ਜਿਹੜੀ ਹੈਗੀ ਆ ਉਹ ਕੋਈ ਨਾ ਕੋਈ ਸਿਆਸੀ ਤਾਕਤ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ, ਗ੍ਰਹਿ ਮੰਤਰੀ ਨੇ, ਕਿ ਬਾਬਾ ਸਾਹਿਬ ਅੰਬੇਦਕਰ ਦਾ ਨਾਂ ਬਹੁਤ ਵਾਰ ਬੋਲਿਆ ਜਾਂਦਾ। ਸੋ ਉਹ ਗੱਲਾਂ ਕਿਤੇ ਨਾ ਕਿਤੇ ਆਣ ਕੇ ਕਲੈਸ਼ ਕਰਦੀਆਂ। ਸੋ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਸੈਂਟਰ ਦਾ ਵੀ ਹੱਥ ਹੈਗਾ ਔਰ punjab sarkar ਦਾ ਵੀ ਇਹਦੇ ਪਿੱਛੇ ਜਿਹੜਾ ਹੈਗਾ ਹੱਥ ਹੈ, ਜਿਹੜਾ ਇਹ ਜਿਹੜੀ ਐਡੀ ਵੱਡੀ ਗੱਲ ਹੋਈ ਆ। ਮੈਂ ਸਰਕਾਰ ਕੋਲ ਮੰਗ ਕਰਦਾ ਕਿ ਇਹਨਾਂ ਜਿਹੜਾ ਦੋਸ਼ੀ ਹੈਗਾ ਔਰ ਜਿਹੜੇ ਇਹਦੇ ਪਿੱਛੇ ਹੋਰ ਵੀ ਲੋਕ ਹੈਗੇ ਆ ਜਿਹੜੇ ਹਜੇ ਤੱਕ ਬੇਨਕਾਬ ਨਹੀਂ ਹੋਏ, ਇਹਨਾਂ ਨੂੰ ਜਲਦੀ ਤੋਂ ਜਲਦੀ ਇਹਦੀ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ NSA ਲਾ ਕੇ ਇਹਨਾਂ ਨੂੰ ਤੁਰੰਤ ਜੇਲ੍ਹ ਅੰਦਰ ਭੇਜਿਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।